ਕਾਠੋਂ ਲਿਆ ਸਾਈਕਲ ਏਡੀ ਬੜੀ। ਲੈ ਬੰਦਾ ਹੀ ਪਹੁੰਚ ਗਿਆ ਸਾਡਾ। ਸੱਤ ਵਜੇ ਦਾ ਟਾਈਮ ਗਿਆ ਤੇ ਇਹਨੂੰ ਸਾਡੇ। ਖਾ ਲੈ ਖਾ ਲੈ, ਗਰਮ ਤਾਂ ਨਹੀਂ ਜਿਹੜਾ ਖਾਣ ਲੱਗ ਰਿਹਾ?
ਕਿਹੜਾ? ਤੱਤਾ ਠੰਡਾ ਕਰੂੰ।
ਅੱਛਾ, ਇੱਧਰ ਲੱਗਣ ਲੱਗੇ ਸਬਜ਼ੀਆਂ ਵਾਲੇ ਵੀ। ਲੈ ਵੀ ਉਹ ਚੱਕ ਲਿਆ ਕੁਲਦੀਪ ਉਧਰ। ਇੱਧਰ ਦਰਖਤ ਦੀ ਸਫਾਈ ਚੱਲ ਰਹੀ ਹੈ ਚਾਚੇ ਵੱਲੋਂ, ਕਹਿੰਦਾ ਬੈਠਣ ਵਾਸਤੇ ਜਗ੍ਹਾ ਕਰਨ ਲੱਗ ਰਿਹਾ, ਦੇਖ ਲੈ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਸਵੇਰ ਦੇ ਵੱਜ ਗਏ ਸੱਤ ਤੇ ਨਵੇਂ ਬਲੌਗ ਦੀ ਕਰਦੇ ਆਪਾਂ ਸਟਾਰਟਿੰਗ। ਕੱਲ੍ਹ ਵਾਲਾ ਬਲੌਗ ਜਿਹਨੇ ਦੇਖਿਆ ਹੋਣਾ, ਕੱਲ੍ਹ ਆਪਾਂ ਨੇ ਜਿਹੜੀ ਵੱਡ ਵਡੇਰਿਆਂ ਦੀ ਆਪਣੀ ਜਿਹੜੀ ਮਟੀ ਸੀ ਉਹ 'ਤੇ ਕੀਤੀ ਸੀ ਕਲੀ, ਤੇ ਅੱਜ ਪਿੰਡੋਂ ਇੱਕ ਮਤਲਬ ਕਿ ਬਾਬਾ ਹੈ, ਉਹਨੂੰ ਬੁਲਾ ਕੇ ਤੇ ਆਪਾਂ ਉਹਦੀ ਜਿਹੜੀ ਪੁਰਾਣੀ ਜਗ੍ਹਾ ਤੋਂ ਨਵੀਂ ਜਗ੍ਹਾ 'ਤੇ ਸ਼ਿਫਟਿੰਗ ਕਰਾਂਗੇ। ਤੇ ਆਜੋ ਕਰਦੇ ਆ ਬਲੌਗ ਦੀ ਸਟਾਰਟਿੰਗ ਆਪਾਂ। ਸਵੇਰ ਦਾ ਮਾਹੌਲ ਦੇਖੋ, ਸੂਰਜ ਜਿਹੜਾ ਚੜ੍ਹ ਗਿਆ, ਗਰਮੀ ਹੋ ਗਈ ਸਵੇਰੇ ਸਵੇਰੇ। ਤੇ ਉੱਧਰ ਬਾਬਾ ਪਹੁੰਚ ਰਿਹਾ ਮੱਟੀ ਤੇ, ਹੋ ਸਾਹਮਣੇ ਚਾਚਾ ਵੀ ਪਹੁੰਚ ਰਿਹਾ ਮੇਰੇ ਵਾਲਾ, ਤੇ ਜਿਹੜੇ ਬਾਬੇ ਤੋਂ ਆਪਾਂ ਨੇ ਕਲਮ ਕੁਲਮ ਪੜਾਉਣੀ ਆ ਉਹ ਵੀ ਪਹੁੰਚ ਰਿਹਾ, ਉਹ ਦੇਖੋ। ਆਪਾਂ ਯਾਰ ਸਕੂਟਰੀ ਲੈ ਕੇ ਪਿੰਡ ਨੂੰ ਆ ਰਹੇ ਹਾਂ ਕਿਉਂਕਿ ਚਾਚਾ ਪਹੁੰਚ ਗਿਆ ਤੇ ਜਿਹੜਾ ਬਾਬੇ ਤੋਂ ਕਲਮਾਂ ਬਣਾਉਣੀਆਂ ਨੇ ਉਹ ਵੀ ਪਹੁੰਚ ਗਿਆ, ਪਰ ਜਿਹੜੇ ਫੈਮਿਲੀ ਮੈਂਬਰ ਨੇ ਉਹ ਨਹੀਂ ਪਹੁੰਚੇ। ਮਾਸੀ ਹੋਰ ਉਹਨਾਂ ਨੂੰ ਚੜਾ ਕੇ ਲੈ ਕੇ ਆਉਣਾ ਪਹਿਲਾਂ ਮੈਂ ਘਰੋਂ ਜਾ ਕੇ ਸਕੂਟਰੀ ਤੇ ਸਵੇਰੇ ਸਵੇਰੇ।
A few moments later.
ਚੱਕ ਬਈ, ਪਹੁੰਚ ਗਏ ਆਪਾਂ। ਮੇਰਾ ਹੀ ਮਾਂ ਤੋਂ ਆ ਜਾਏਗੀ। ਤਾਂ ਪਹੁੰਚ ਗਿਆ, ਤਾਂ ਪਹੁੰਚ ਗਿਆ।
ਆਵੇ ਮੈਂ ਮੇਰਾ ਤਾਂ ਕੁਛ ਨਹੀਂ ਹੁੰਦਾ, ਮੇਰਾ ਕੀ ਆ, ਮੈਨੂੰ ਤਾਂ ਮੈਂ ਦੇਖ ਕੇ ਰਾਜੀ ਨਹੀਂ ਹੋਣਾ ਵੀ ਜੇ ਵਗ ਜੇ ਤਾਂ ਪਰਾਂ ਚੱਲਦਾ।
ਆਪਾਂ ਘਰੋਂ ਲੈ ਕੇ ਆ ਰਹੇ ਹਾਂ ਬਾਬੇ ਵਾਸਤੇ ਚਾਹ, ਇੱਕ ਮਾਸੀ ਆ ਰਹੀ, ਇੱਕ ਚਾਚਾ ਆ ਰਿਹਾ, ਉਹਨਾਂ ਵਾਸਤੇ ਚਾਹ ਲੈ ਕੇ ਆਉਣ ਲੱਗ ਰਹੇ ਹਾਂ। ਚਾਹ ਪਿਲਾਉਂਦੇ ਹਾਂ ਉਹਨਾਂ ਨੂੰ ਸਵੇਰੇ ਸਵੇਰੇ। ਇੱਧਰ ਦਰਖਤ ਦੀ ਸਫਾਈ ਚੱਲ ਰਹੀ ਹੈ ਚਾਚੇ ਵੱਲੋਂ, ਕਹਿੰਦਾ ਬੈਠਣ ਵਾਸਤੇ ਜਗ੍ਹਾ ਕਰਨ ਲੱਗ ਰਿਹਾ, ਦੇਖ ਲੈ ਇੱਥੇ ਬੈਠੂਗਾ।
ਦਰਖਤ ਤੇ ਦਰਖਤ ਦੇ ਉੱਤੇ ਬੈਠੂਗਾ ਚੜ ਕੇ।
ਹਾਂ ਲੈ ਜੜਾਂ ਵੱਟਣ ਲੱਗ ਰਿਹਾ, ਦੇਖ ਲੈ ਉਰੇ ਬੈਠੇਗਾ।
ਕਦੇ ਇਸਮੇਂ ਪਾਉਣ ਆ ਰਹੀ ਹੈ।
ਬਾਬਾ ਆ ਗਿਆ
ਤੜਕੀ ਤੜਕੀ ਕੰਡੇ ਵਾਲੀ ਚਾਹ ਪੀ ਹੋਈ ਆ ਲੱਗ ਰਿਹਾ,
ਉਹਦੇ ਬਾਬਾ ਆ ਰਿਹਾ
ਬਾਬਾ ਆ ਗਿਆ।
ਪੱਟ ਦੀ ਵੜਨੇ ਸਾਰੀ ਉਹ। ਲੈ ਉਧਰ ਵੀ ਬਾਬੇ ਵਾਲੀ ਮੱਟੀ ਜਿਹੜੀ ਉਧਰ ਸ਼ਿਫਟ ਕਰਨ ਲੱਗ ਗਏ ਨਵੀਂ ਜਗ੍ਹਾ, ਨਾਲ ਬਾਬਾ ਨਾਲ ਮੇਰਾ ਡੈਡੀ।
ਹਾਂ, ਇਕੱਠੇ ਦਰਾ ਮੈਂ ਇਧਰ ਦੀ ਬਾਈ ਦੇਖ ਕੇ।
ਚੱਕੋ
ਲੈ ਬਾਬਾ ਇਧਰਲੇ ਪਾਸੇ ਮੂੰਹ ਫੋੜ ਨਹੀਂ ਆਉਂਦਾ ਕਰ ਦੂੰਗਾ।
ਤਾਂ ਵੀ ਖੜਾ ਹੋਇਆ ਚਾਚਾ ਯਾਰ। ਇੱਕ ਬਾਬਾ ਦਾ ਲੈ ਆਇਆ ਆਪਾਂ, ਇੱਕ ਕੁਲਦੀਪ ਵਾਲਾ ਬਾਬਾ ਰਹਿ ਗਿਆ।
ਮੈਂ ਕਰਿਆ ਬਣਾ, ਡਰੋ ਨਾ।
ਨਾ ਨਾ, ਉਹ ਆਪੇ।
ਮੈਂ ਕਾਸ ਵਾਸਤੇ ਆਇਆ ਉਰੇ, ਮੈਨੂੰ ਕੱਲ ਨੂੰ ਸਮਝ ਆਉਣੀ ਕਹੋਗੇ ਵੀ ਕੀ ਕਰ ਗਿਆ।
ਨਹੀਂ ਨਹੀਂ, ਡਰਨ ਵਾਲੀ ਤਾਂ ਕੋਈ ਗੱਲ ਨਹੀਂ, ਡਰਨ ਵਾਲੀ ਕੋਈ ਗੱਲ ਡਰਨ ਵਾਲੀ ਕੋਈ ਗੱਲ ਨਹੀਂ।
ਚੱਕੋ, ਕੱਲ ਕਲੀ ਕਰਤੀ ਦਿੱਤੀ ਆਪਾਂ ਨੇ।
ਨਾ
ਐ ਉਹਨਾਂ ਨੇ ਲਵਾਈ ਸੀਗੀ, ਆਪਾਂ ਕਿਉਂ ਉਹਨਾਂ ਦਾ ਬੋਝ ਲਈਏ?
ਨਾ, ਮੈਂ ਸਾਰੀ ਕੁਝ ਕਰ ਲਿਆ ਕਿ ਉਸ ਨੂੰ ਕਰਿਆ ਬੱਟ ਕਹਿੰਦਾ
ਕੋਈ ਕੁਛ ਹੁੰਦਾ, ਉਹ ਆਪਣੇ ਘਰ ਕੇ ਹੀ ਹੈ।
ਜਦੋਂ ਜਦੋਂ ਮੈਂ ਆਇਆ ਉਰੇ ਕੋਈ ਕੋਈ ਕੰਮ ਕਰਨਾ ਬਸ
ਲਿਆਉਂ ਚੱਕ ਕੇ ਫਿਰ।
ਚੱਕ ਲਿਆ ਫਿਰ।
ਬੁਲਾਇਆ ਨਾ, ਕੋਈ ਚੱਕਰ ਨਹੀਂ।
ਆ ਜਾਣਗੇ ਹੁੰਦਾ ਕੁਲਦੀਪ ਨੂੰ।
ਮੱਥਾ ਟੇਕ ਦੇ, ਠੀਕ ਹੈ ਨਾ?
ਆ ਨਾ ਬਾਬਾ ਦੇ ਗੌਰ ਕਰਦੇ।
ਅੱਛਾ,
ਉਹ ਬਾਗਰੂ ਉਦੋਂ ਬਾਅਦ ਉਹ ਹੀ ਆਪਕਾ ਦਿਨ ਬੰਨ ਲਿਓ ਜਿਹੜਾ ਪਹਿਲਾਂ ਬੰਨੋ ਮੌਕਾ।
ਖੜ ਜਾ। ਅੱਛਾ, ਹਾਂ, ਕਮੋ ਕੱਲ ਨੂੰ ਮੌਸਾ ਦੇਖ।
ਹਾਂ, ਉਹ ਕਰੀ। ਹਾਂ, ਕਿਸੇ ਦਾ ਬਹੁਤ ਨਾ, ਫਿਰ ਉਦੋਂ ਬਾਅਦ ਉਹ
ਆ ਮੈਂ ਨਾ ਉਹਦਾ ਬਾਗਰੂ।
ਹਾਂ ਤਰਸੇ।
ਕੁਝ ਨਹੀਂ ਹੁੰਦਾ, ਸਾਰੀ ਗੱਲ ਨਹੀਂ।
ਨਾ ਮੈਂ ਦੀਵਾ ਬਣਾਇਆ ਪਿਆ ਮੇਰਾ ਹਨਾ।
ਹਾਂ, ਚੱਕ ਲਿਆ ਫਿਰ।
ਇਹ ਆ ਅਗਲਾ ਦੁਆ ਕਰ।
ਚੱਕ ਲੈ।
ਚੌਲ ਵੀ ਆ ਥੋੜੇ ਚੌਲ ਵਿੱਚੇ ਨੇ, ਵਿੱਚੇ ਨੇ। ਐਂ ਪਾਉਂਦੇ ਹੁੰਦੇ ਅਸੀਂ ਖੰਡ ਚੌਲ।
ਉਰੇ ਕੋਈ ਚੀਜ਼ ਲਾ ਲਿਓ, ਇੰਨਾ ਇਸ ਪੈਨ ਕੁ ਪਾਇਆ ਪੂਰੇ ਪਾ ਦਿਆ ਕੋ ਤਲੇ ਲੱਗ
ਮੂੰਹ ਹਾਂ ਹਾਂ, ਦਾ ਠੂਲਾ ਹੈਗਾ ਵਿੱਚ ਲਿਆਂਦਾ, ਠੂਲਾ ਵਿੱਚ
ਆ ਉੱਪਰ ਨਹੀਂ ਬਾਣਾ ਹੈਗਾ।
ਹੈਗੇ।
ਲਿਆਂਦਾ। ਹਾਂ,
ਉਹ ਪਹਿਲਾਂ ਵੀ ਨਾ ਨਾ ਕਰਿਆ, ਉਹ ਕੱਪੜੇ ਪੈਕ ਕਾਕ ਡੂੰਗਾ ਮਾਰਨ ਲੱਗ ਨਹੀਂ ਜਾਨਵਰ।
ਇੱਕ ਮਿੰਟ, ਮੈਂ ਕਿਹਾ ਤੂੰ
ਉੱਪਰ ਨਹੀਂ।
ਲੈ ਬੰਦਾ ਹੀ ਪਹੁੰਚ ਗਿਆ ਸਾਡਾ।
ਚੀਜ਼ ਚੰਗਾਲਾ।
ਸੱਤ ਵਜੇ ਦਾ ਟਾਈਮ ਗਿਆ ਤੇ ਇਹਨੂੰ ਸਾਢੇ ਸੱਤ ਵਜੇ ਤੇ ਨੇ।
ਅਈ ਤੱਕ।
ਉਹ ਹਾਂ, ਮੈਂ ਰਹਿ ਗਿਆ, ਇੱਕ ਰਹਿ ਗਿਆ ਉਹ।
ਉਹ ਚੱਕ ਲਿਆ ਤੁਹਾਡੇ।
ਹਾਂ, ਉਹ ਰਹੀ ਹੈ ਤੇਰੇ ਵਾਲੀ। ਹਾਂ,
ਮੇਰਾ ਡੈਡੀ ਨੂੰ ਲੈ ਜਾ, ਉਹ ਸੌ ਲੱਗੇ ਚੱਕ ਲਿਆ ਇੱਕ ਤਾਂ।
ਨਾ ਚੱਕ ਲਿਆ, ਦੇਖਿਆ ਗੱਦੀ ਵੀ ਆ ਚੱਕ ਲਿਆ ਦੇਖਾ।
ਆਇਆ ਤਾਂ ਮੇਰੀ ਪੱਟੀ ਪਈ ਆ ਬਈ, ਪੱਟ ਕੇ ਲੜਤਾ ਹੂੰ ਮੈਂ, ਕਿਉਂ ਡਰੇਗਾ?
ਚੱਕੀ ਨਹੀਂ ਗਈ ਹੈਗੀ ਉਹਦੇ
ਨਾ ਚੱਕ
ਇੱਕ ਕਰ
ਤੋਂ।
ਲਿਆ, ਬੋਚ ਕੇ ਬੋਚ ਕੇ ਟਕਾਈ ਨਾ
ਡਰਨਾ ਡਰਨਾ ਤਾਂ ਕੁਛ ਨਹੀਂ ਦੇਖ ਲਿਆ।
ਟਕਾਈ ਨਾ ਬਾਇਆ ਕੁਛ ਨਹੀਂ।
ਨਾ ਡਰ ਨਾ ਦਿਖ ਪਾ ਸਾਡਾ ਸਾਡਾ ਦੋ ਕਰਾ ਸਾਡਾ। ਇਹਨਾਂ ਨੇ ਲਵਾਈ
ਲੈ ਵੀ ਉਹ ਚੱਕ ਲਿਆ ਕੁਲਦੀਪ ਉਧਰ।
ਤੇਰੇ ਵਰਗੇ ਨੀਵੀਂ ਪਾ ਕੇ ਚੱਲਣ ਲੱਗ ਜੇ। ਚਾਹ ਨੂੰ ਬਦਲਿਆ, ਚਾਹ ਪੀ ਲੈ, ਚਾਹ
ਭਾਰੀ ਬਹੁਤ ਆ ਯਾਰ, ਪਹਿਲਾਂ ਇੱਕ ਤਾਂ ਚੱਕ ਲਿਆ ਤੇ ਇੱਕ ਰਹਿ ਗਈ ਤੀ।
ਮੈਂ ਤਾਂ ਪੀਉਂ ਬਈ, ਪਤਾ ਨਹੀਂ ਪੀਂਦਾ ਪਤਾ ਨਹੀਂ ਮੰਨਦਾ।
ਆ ਚਾਹ ਪੀ ਕਾ
ਚੱਕ ਬਈ,
ਆਪਾਂ ਤਾਂ ਬਹਿਮ
ਭਾਰੀ ਸੀਗੀ, ਪਾਲ ਤੋਂ ਚੱਕੀ ਨਹੀਂ ਗਈ ਹੈਗੀ।
ਤੂੰ ਤੇ ਤੇਰੀ
ਬੋਲਾ ਵਹਿਮ ਨਹੀਂ।
ਵਜਨ ਤਾਂ ਵੀ ਹੈ।
ਨਾ ਕੋਈ ਨੀ।
ਜੀ ਕਾ ਸਮਝ
ਉਸ ਚ ਸੀ, ਉਹ ਪਰਾਂ ਵਾਲੇ ਚ ਇਹਦੀ ਥੋੜਾ ਜਿਹਾ ਜੋਤ ਵਾਸਤੇ ਰੱਖ
ਜੋ ਤਲਾ ਦੀ
ਲਾ ਦੇ।
ਫਿਰ ਕਿਉਂ ਤੋਂ ਹੋਰ ਪਵਾ।
A few moments later.
ਖਾ ਲੈ ਖਾ ਲੈ। ਗਰਮ ਤਾਂ ਨਹੀਂ
ਕਿਹੜਾ
ਮੈਂ ਚਮਚੇ ਲੈ।
ਜਿਹੜਾ ਖਾਣ ਲੱਗ ਰਿਹਾ?
ਤੱਤਾ ਠੰਡਾ ਕਰੋ।
ਵੰਡ ਦੇ, ਵੰਡ ਦੇ, ਵੰਡ ਦੇ।
ਅੱਛਾ,
ਹੁਣ ਕੁਛ ਲਾਣਾ ਨਹੀਂ ਹੈਗਾ ਤਾਂ ਉਹਨੇ ਹੈਗਾ ਇਹ ਤਾਂ
ਅੱਛਾ
ਚੱਕ ਵੀ, ਪ੍ਰਸ਼ਾਦ ਵੰਡਦਾ ਇੱਧਰ, ਖੀਰ ਤੇ ਪ੍ਰਸ਼ਾਦ।
ਕੱਲੀ ਜੋਤ ਤੇ ਕੱਚੀ ਲੱਸੀ ਇੱਕ ਦੋ ਗੱਲ ਲਾ ਦਿਆ ਕਰੀਓ।
ਅੱਛਾ, ਵੀ ਸਿੱਧੀਆਂ ਮੰਗਾ ਕੇ ਰੱਖ ਲਈਏ।
ਦੁੱਲਾ ਸਿੰਘ ਖਾਣ ਲੱਗ ਰਹੇ ਨੇ
ਹਾਂ, ਹੁਣ ਇੱਕ ਤਾਂ
ਅੱਛਾ,
ਉਧਰ।
ਇਹ ਲੈਣੀ ਹੈ ਜਿੱਦਣ ਦੁਬਾਰਾ ਮੌਸਮ ਆਵੇਗਾ ਉਤਰੀ ਖੀਰ ਪ੍ਰਸਾਦ ਕਰੋਗੇ।
ਬਾਬੇ ਵਾਲਾ ਕੰਮ ਆਪਣਾ ਹੋ ਗਿਆ ਕੰਪਲੀਟ।
ਅਰੇ ਕਿਉਂ?
ਇੱਧਰ ਲੱਗਣ ਲੱਗੇ ਸਬਜ਼ੀਆਂ ਵਾਲੇ ਵੀ। ਕੁਛ ਨਹੀਂ ਤਾਂ ਮੈਂ
ਪਾਣੀ ਦਾ ਗਲਾਸ ਨਹੀਂ ਦੇ ਮੈਨੂੰ ਆਉਂਦਾ।
ਅੱਜ ਇੱਧਰ ਪਾਣੀ ਛੱਡਤਾ ਦੀ ਆ ਬਰਸੀਨ ਵਾਲੇ ਚ, ਤੇ ਆਹ ਖਾਲ ਜਿਹੜਾ ਕੱਲ੍ਹ ਬਣਾਇਆ ਸੀ ਤੇ ਵੱਟਾਂ ਦੀ ਸਬਜ਼ੀ ਲਾਤੀ, ਡੈਡੀ ਲਾਉਣ ਲੱਗ ਰਿਹਾ। ਲੋ ਜੀ, ਉਧਰੋਂ ਆ ਕੇ ਮੱਟੀ ਤੋਂ ਹੁਣ ਆਪਾਂ ਨਵਾਉਂਦੇ ਆ ਮੈਸਾਂ। ਇੱਧਰ ਖੋਲਣ ਲੱਗ ਰਹੀ ਆ ਮੰਮੀ ਮੈਸ ਤੇ ਮੋਟਰ ਆਪਾਂ ਨੇ ਚਲਾਤੀ ਆ ਸਾਹਮਣੇ।
ਮੱਖੀਆਂ ਘਟ ਗਈਆਂ ਹੁਣ, ਹੈ ਨਹੀਂ, ਪਹਿਲਾਂ ਬਹੁਤ ਹੋਇਆ ਕਰਦੀਆਂ, ਹੁਣ ਤਾਂ ਇੱਕ ਵੀ ਨਹੀਂ ਹੈਗੀ। ਕਾਠੋਂ ਲੈ ਸਾਈਕਲ ਏਡੀ ਬੜੀ?
ਉਹ ਸੜਕ 'ਤੇ ਬੜੀ ਤੀ ਚੱਕ ਲਿਆ।
ਅੱਛਾ, ਆਵਾ ਤਾਂ ਹੈ ਨਹੀਂ ਇਸਮੇਂ।
ਸਕੀ
ਕੇ ਲੈ ਕੇ ਦੁਕਾਨ ਮਰੇ?
ਇਹ ਦੇਖ।
ਓਏ ਕੂਲਿਪ।
ਕੂਲ ਲਿਪਾ ਦੋ।
ਕੂਲੀ ਪਕਾ ਰਹੇ ਮਿਲੀ ਆ।
ਹੋਰ ਲੱਗਾ ਤਾਂ ਕੂਲ ਲਿਪਾ ਮੈਨੂੰ।
ਕੋਲਿਪ ਦਾ।
ਕੂਲੀ
ਇਹ ਸਾਈਕਲ ਲੈ ਕਿੱਥੋਂ ਐਡੀ ਬੜੀ ਤੋਂ?
ਸੜਕ 'ਤੇ ਪੜੀ ਤੀ, ਕਹਿ ਦਿਆ।
ਕਿਸ ਕਿਸ ਸੜਕ 'ਤੇ ਕੌਣ ਡੇਗ ਗਿਆ?
ਪਤਾ ਨਹੀਂ।
ਮਰੀਕ ਤੋਂ ਲਿਆਇਆ।
ਕਮਾਲ ਆ ਯਾਰ। ਆਵਾ ਉਹ ਤਾਂ ਬਾਲਾਂ ਦਾ ਸਮੇਂ
ਗੁੱਦਾ ਲੈਣਾ।
ਹੈ।
ਗੁੱਦਾ।
ਗੁੱਦਾ ਵਾਲੇ ਕਿਵੇਂ?
ਗੁੱਦਾ।
ਟਿਊਬਲੈਸ ਫਿਰ ਤਾਂ ਗੁੱਦਾ ਵਾਲੇ ਕਿਉਂ ਗਈ ਹੈ?
ਹਾਂ।
ਬੰਦਾ ਬੰਦਾ ਕਲਦੀ ਬਹਿ ਜਾ, ਬਹਿ ਜਾ।
ਮੈਨੂੰ ਪਤਾ ਨਹੀਂ। ਕਿਆ ਟੁੱਟਾ
ਨਾ ਬਹਿ ਜਾਏਗਾ, इसमें ਕਿਹੜਾ ਫੂਕ ਨਿਕਲੇਗੀ ਇਸਕੀ ਇਸਕੀ ਕਿਹੜਾ।
ਉਹ ਨਾ।
ਬਹਿ ਜਾ, ਬਹਿ ਜਾ। ਚਿੱਕਾ ਛਾਲ ਚਕਾ। ਦੁਪਹਿਰ ਦੇ ਦੋ ਵਜੇ ਦਾ ਟਾਈਮ, ਗਰਮ ਗਰਮ ਚਾਹ ਨਾਲ ਲੱਡੂ। ਲੋ ਵੀ, ਚਾਹ ਚੂ ਪੀ ਲਈ ਆਪਾਂ ਨੇ, ਨਾਲ ਖਾ ਲਿਆ ਲੱਡੂ ਤੇ ਹੁਣ ਟਾਈਮ ਹੋ ਗਿਆ ਤੂੜੀ ਲਾਉਣ ਦਾ ਤੇ ਦੁਪਹਿਰ ਦੇ ਵੱਜ ਗਏ ਤਿੰਨ ਤੇ ਧੁੱਪ ਦੇਖੋ ਪਹਿਲਾਂ ਪੂਰੀ ਤਕੜੀ ਹੈ। ਚੱਕਦੇ ਆਪਾਂ ਪਹਿਲਾਂ ਟੋਕਰ।
A few moments later.
ਤੂੜੀ ਲਾ ਕੇ ਆਪਾਂ ਨੇ ਖੋਲ੍ਹਿਆ ਫਰਿੱਜ ਤੇ ਕੱਢੀ ਪਾਣੀ ਵਾਲੀ ਛੋਟੀ ਬੋਤਲ ਤੇ ਖੋਲ੍ਹਿਆ ਉਹਦਾ ਡਾਟ। ਦੱਸੋ ਕਮੈਂਟ ਕਰਕੇ ਕੌਣ ਕੌਣ ਪੀਣ ਲੱਗਾ ਠੰਡਾ ਪਾਣੀ ਹੁਣ ਦੇ ਟਾਈਮ 'ਚ। ਆਪਾਂ ਠੰਡਾ ਪਾਣੀ ਘੱਟੋ ਘੱਟ ਹਫ਼ਤਾ ਹੋ ਗਿਆ ਪੀਂਦੇ ਨੂੰ। ਹਾਂ, ਗਰਮੀ 'ਚ ਸਵਾਦ ਹੀ ਬਹੁਤ ਆਉਂਦਾ ਠੰਡਾ ਪਾਣੀ। ਆਹ ਕੁੱਤੇ ਨਾ ਤੁਸੀਂ ਦੇਖ ਸਕਦੇ ਹੋ ਯਾਰ, ਇਹਨਾਂ ਨੂੰ ਕਿੰਨਾ ਮਰਜ਼ੀ ਭਜਾ ਲੈ, ਕੁੱਟ ਲੈ, ਡੰਡੇ ਮਾਰ ਲੈ, ਇਹ ਪਰ ਇੱਥੋਂ ਜਾਂਦੇ ਨਹੀਂ ਹੈਗੇ। ਹੁਣ ਭਜਾਣਾ ਪਊ। ਚੱਲ ਚੱਲ ਹੁਣੇ ਹੁਣੇ ਆਏ ਭੱਜਣੇ, ਉਹ ਦੁਬਾਰੇ ਫੇਰ ਆ ਜਾਂਦੇ ਨੇ।
ਨੁਕਸਾਨ ਇਹਦਾ ਇਹ ਹੈ ਵੀ ਇੱਥੇ ਬੈਠ ਬੈਠ ਨਾ ਟੋਏ ਪਾ ਦਿੰਦੇ ਨੇ ਇਹਦੇ ਵਿੱਚ ਮੱਕੀ 'ਚ। ਆਹ ਦੇਖੋ, ਸਾਰੀ ਜਗ੍ਹਾ ਖਰਾਬ ਕਰ ਰੱਖੀ ਇਹਨਾਂ ਨੇ ਐਵੇਂ। ਇਹਨੇ ਬਹੁਤ ਵਾਰ ਭਜਾ ਤਾ, ਫਿਰ ਇਹ ਫੇਰ ਫੇਰ ਵਾਪਸ ਆ ਜਾਂਦੇ ਨੇ। ਕਿਵੇਂ ਲੱਗੀ ਜੀ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। Thank you.